ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਸਾਰੀ ਜ਼ਿੰਦਗੀ NaamSimran ਤੇ ਸੇਵਾ ਦਾ ਰਾਹ ਚੁਣਿਆ। ਉਹਨਾਂ ਦੇ ਚਿਹਰੇ ਤੇ ਹਮੇਸ਼ਾ ਪ੍ਰੇਮ ਤੇ ਸ਼ਾਂਤੀ ਦੀ ਰੋਸ਼ਨੀ ਰਹਿੰਦੀ ਸੀ। ਜਦੋਂ ਉਹਨਾਂ ਦੇ ਅਖੀਰਲੇ ਦਿਨ ਨੇੜੇ ਆਏ, ਉਹਨਾਂ ਨੇ ਸੰਗਤ ਨੂੰ ਕਿਹਾ, "ਮੈਂ ਹੁਣ ਉਸ ਪਿਆਰੇ ਦੇ ਦਰ ਤੇ ਜਾਣਾ ਹੈ ਜਿੱਥੋਂ ਸਾਡੀ ਰੂਹ ਆਈ ਸੀ।" ਉਹ ਦਿਨ ਸਵੇਰ ਦਾ ਸਮਾਂ ਸੀ। HansaliDham ਵਿੱਚ ਅੰਮ੍ਰਿਤ ਵੇਲੇ ਦਾ ਸਿਮਰਨ ਚੱਲ ਰਿਹਾ ਸੀ। ਸੰਤ ਜੀ ਆਪਣੀ ਚੌਂਕੀ ਤੇ ਬੈਠੇ ਗੁਰਬਾਣੀ ਸੁਣ ਰਹੇ ਸਨ। ਅਚਾਨਕ ਉਹਨਾਂ ਨੇ ਅੱਖਾਂ ਬੰਦ ਕੀਤੀਆਂ, ਮੱਥਾ ਥੱਲੇ ਨਿਵਾਇਆ ਤੇ ਗਹਿਰੇ ਸਿਮਰਨ ਵਿੱਚ ਲੀਨ ਹੋ ਗਏ। ਸੰਗਤ ਸਮਝੀ ਕਿ ਸੰਤ ਜੀ ਧਿਆਨ ਵਿੱਚ ਹਨ, ਪਰ ਕੁਝ ਸਮੇਂ ਬਾਅਦ ਪਤਾ ਲੱਗਿਆ ਕਿ ਉਹ ਜੋਤੀ ਜੋਤ ਰਲ ਗਏ ਹਨ, ਰੱਬ ਵਿੱਚ ਲੀਨ ਹੋ ਗਏ। ਉਸ ਸਮੇਂ ਧਾਮ ਵਿੱਚ ਇੱਕ ਅਨੋਖੀ ਸੁਗੰਧਤ ਤੇ ਸ਼ਾਂਤੀ ਫੈਲ ਗਈ। ਸੰਗਤ ਰੋ ਰਹੀ ਸੀ, ਪਰ ਹਰ ਇੱਕ ਦੇ ਮਨ ਵਿੱਚ ਇਹ ਅਹਿਸਾਸ ਸੀ ਕਿ ਸੰਤ ਜੀ ਹੁਣ ਸੱਚਮੁੱਚ ਆਪਣੇ ਪਿਆਰੇ ਸਤਿਗੁਰ ਦੇ ਦਰ ਤੇ ਪਹੁੰਚ ਗਏ ਹਨ। ਉਹਨਾਂ ਦੇ ਬਚਨਾਂ ਤੇ ਸੇਵਾਵਾਂ ਅੱਜ ਵੀ ਸੰਗਤਾਂ ਨੂੰ ਸਹਾਰਾ ਤੇ ਰਾਹ ਦਿਖਾਉਂਦੀਆਂ ਹਨ। ਸੰਤ ਅਜੀਤ ਸਿੰਘ ਜੀ ਨੇ ਸਾਨੂੰ ਸਿਖਾਇਆ ਹੈ ਕਿ ਜ਼ਿੰਦਗੀ ਦਾ ਸੱਚਾ ਮਕਸਦ NaamSimran, seva ਤੇ ਪਿਆਰ ਹੈ। ਬਾਕੀ ਸਭ ਕੁਝ ਮਿਟ ਜਾਣਾ ਹੈ।